ਦੋ ਹਜ਼ਾਰ ਬਾਈ ਦੇ ਵਿੱਚ ਬਣੀ aam adami party ਦੀ ਸਰਕਾਰ ਤੇ ਅੱਜ ਦੀ ਜੇਕਰ ਗੱਲ ਕਰੀਏ ਦੋ ਹਜ਼ਾਰ ਚੌਵੀ ਦਾ ਤੀਸਰੀ ਦੀਵਾਲੀ ਜਿਹੜੀ ਆ aam adami party ਦੀ ਆ ਰਹੀ ਹੈ। ਆਪਾਂ ਗੱਲ ਕਰਦੇ ਹਾਂ kot agga ਦੇ ਪਿੰਡ ਤੋਂ ਸਾਬਕਾ sarpanch ਜਸਵੀਰ ਸਿੰਘ ਜੀ ਦੇ ਨਾਲ ਕਿ ਪਿੰਡਾਂ ਦੇ ਵਿਕਾਸ ਕੰਮ ਦੋ ਹਜ਼ਾਰ ਬਾਈ ਤੋਂ ਅੱਜ ਤੱਕ ਕੀ ਹਾਲਾਤ ਨੇ। ਜਸਵੀਰ ਜੀ, ਆਪਾਂ ਗੱਲ ਕਰਦੇ ਹਾਂ ਪਿਛਲੇ ਸਮੇਂ ਦੀ, ਜਦੋਂ ਪਹਿਲਾਂ ਆਪਾਂ ਪਿੰਡ kot agga ਵਿੱਚ ਆਉਂਦੇ ਸੀ ਦੋ ਹਜ਼ਾਰ ਬਾਈ ਤੋਂ ਪਹਿਲਾਂ ਤੇ ਤੁਹਾਡੇ ਨਾਲ ਦੇ ਪਿੰਡਾਂ ਵਿੱਚ, ਤਾਂ ਪਿੰਡ ਦੀ ਜਿਹੜੀ ਲੋਕੇਸ਼ਨ ਸੀਗੀ ਨਾ ਵਧੀਆ ਲੱਗਦੀਆਂ ਸੀ, ਪਰ ਅੱਜ ਜਦੋਂ ਆਉਂਦੇ ਆ ਤੇ ਇਸ ਤਰ੍ਹਾਂ ਜਾਪਦਾ ਜਿਵੇਂ ਪਿੰਡਾਂ ਦੇ ਵਿੱਚ ਕੋਈ ਕੰਮ ਹੀ ਨਹੀਂ ਹੋਏ ਹੁੰਦੇ। ਕੀ ਕਹੋਗੇ ਇਹਦੇ ਬਾਰੇ?
ਇਹਦੇ ਸਰਕਾਰ ਨੇ ਜੀ ਪੰਚਾਇਤਾਂ ਨੂੰ ਸਹਿਯੋਗ ਨਹੀਂ ਦਿੱਤਾ, ਉਸ ਕਰਕੇ ਜਿਹਦੇ ਕੋਲੇ ਆਪਦਾ ਪੈਸਾ ਵੀ ਸੀਗਾ ਤਾਂ ਉਹਦੇ ਤੇ ਇੰਨੀਆਂ ਸ਼ਰਤਾਂ ਰੱਖ ਦਿੱਤੀਆਂ ਜਾਂਦੀਆਂ ਸੀ ਕਿ ਉਹ ਬੰਦਾ ਕੰਮ ਕਰ ਹੀ ਨਾ ਸਕੇ।
ਜੀ। ਹੂੰ।
ਯਾਰ ਕੁਛ ਜਿਹੜੇ ਸਰਕਾਰ ਦੇ ਚਹੇਤੇ ਬੰਦੇ ਸੀਗੇ ਉਹਨਾਂ ਰਾਹੀਂ ਜਦੋਂ ਕੰਮ ਕਰਨਾ ਪੈਂਦਾ ਸੀਗਾ, ਉਹ ਚੀਜ਼ ਦੇ ਨਾਲ ਵੀ ਇਹ ਚੀਜ਼ ਨੂੰ ਢਾਹ ਲੱਗੀ ਆ।
ਹੂੰ। ਜੀ।
ਪਿੰਡ 'ਚ ਜੋ ਕੰਮ ਹੋ ਸਕਦੇ ਸੀ ਉਹ ਹੋਣ ਤੋਂ ਰੁਕ ਗਏ, ਜਿਹਦੇ ਨਾਲ ਨੁਕਸਾਨ ਹੋਇਆ ਲੋਕਾਂ ਦਾ।
ਜੀ। ਜੀ।
ਪਰ ਉਹ ਸਰਕਾਰ ਕੁਛ ਹੋਰ ਚਾਹੁੰਦੀ ਸੀ, ਲੋਕ ਆਪਣਾ ਕੰਮ ਚਾਹੁੰਦੇ ਸੀਗੇ, ਉਹ ਆਪਸ ਵਿੱਚ ਤਾਲਮੇਲ ਨਾ ਹੋਣ ਕਰਕੇ ਉਹ ਨੁਕਸਾਨ ਹੋਇਆ ਲੋਕਾਂ ਦਾ, ਉਹ ਕੰਮ ਨਹੀਂ ਹੋ ਸਕਿਆ,
ਜੀ। ਜੀ। ਕੰਮ ਨਹੀਂ ਹੋ ਸਕਿਆ। ਅਸੀਂ ਜੇ ਤੁਹਾਡੇ ਪਿੰਡ ਦੀ ਗੱਲ ਕਰਦੇ ਹਾਂ, ਕੱਲ ਅਸੀਂ ਤੁਹਾਡੇ ਪਿੰਡ kot agga ਵਿੱਚ ਵਿਚਰੇ ਤੇ ਆਪਾਂ ਗੱਲ ਕਰਦੇ ਹਾਂ ਜੋ ਪਿੰਡ ਹੁਣ ਤਾਂ ਪੰਚਾਇਤਾਂ ਭੰਗ ਹੋ ਗਈਆਂ ਨੇ, sarpanch ਦੇ ਘਰ ਦੇ ਬਾਹਰ ਟੈਲਾਂ ਪਈਆਂ ਨੇ, ਤੇ ਉਸ ਸੰਬੰਧ ਦੇ ਵਿੱਚ ਇਹ ਜਾਣਕਾਰੀ ਦਿਓ ਕਿ ਉਹ ਟੈਲਾਂ ਜਿਹੜੀਆਂ ਨੇ sarpanch ਨੇ ਆਪਣੇ ਕਾਰਜਕਾਲ ਵਿੱਚ ਕਿਉਂ ਨਹੀਂ ਲਗਵਾਈਆਂ?
ਉਹ ਜਿਹੜੀਆਂ ਟਾਈਲਾਂ ਸੀਗੀਆਂ ਜੀ, ਸਰਕਾਰ ਵੱਲੋਂ ਤਾਂ ਇੱਕ ਪੈਸਾ ਵੀ ਨਹੀਂ ਮਿਲਿਆ ਉਹਨਾਂ ਨੂੰ।
ਜੀ।
ਉਹਨੇ ਆਪਦੀ ਜੇਬ ਚੋਂ ਪੈਸੇ ਖਰਚ ਕੇ ਪਹਿਲਾਂ ਹੀ ਟਾਈਲਾਂ ਮੰਗਵਾ ਲਈਆਂ ਸੀਗੀਆਂ, ਪਰ ਉਹਨਾਂ ਨਾਲ ਗੱਲ ਕੀਤੀ ਸੀ ਕਿ ਬਿੱਲ ਉਦੋਂ ਬਾਅਦ ਚ ਪਾਇਓ ਜਦੋਂ ਸਾਨੂੰ ਇਸ ਚੀਜ਼ ਦੀ ਮਨਜ਼ੂਰੀ ਮਿਲ ਗਈ।
ਜੀ। ਜੀ। ਜੀ।
ਸਾਨੂੰ ਸਮਾਂ ਹੀ ਨਹੀਂ ਦਿੱਤਾ ਜੀ, ਉਹ sarpanch ਨੂੰ ਸਮਾਂ ਹੀ ਨਹੀਂ ਦਿੱਤਾ ਉਹ ਕੰਮ ਕਰਨ, ਉਸ ਕਰਕੇ ਉਹ ਪਈਆਂ ਹੀ ਰਹਿ ਗਈਆਂ, ਨਹੀਂ ਲੱਗ ਸਕੀਆਂ।
ਜੀ। ਜੀ। ਜਸਵੀਰ ਜੀ, ਜੇਕਰ ਆਪਾਂ ਗੱਲ ਕਰੀਏ ਪਿੰਡ ਦੇ ਸਰਪੰਚਾਂ ਦੀ, ਤੇ ਹੁਣ ਤੱਕ ਤਾਂ ਈਵਨ ਸਰਪੰਚਾਂ ਨੇ ਆਪਣੀ sarpanchi ਦੇ ਕੰਮਾਂ ਕਾਰਾਂ ਨੂੰ ਦੁਬਾਰਾ ਹੈ ਨਾ ਕਿਸ ਤਰ੍ਹਾਂ ਮੇਨਟੇਨ ਕਰਨਾ, ਕਿਵੇਂ ਕਰਨਾ, ਉਸ ਜੁਟ ਜਾਣਾ ਸੀਗਾ। ਪਰ ਜੇਕਰ ਗੱਲ ਕਰੀਏ ਤਾਂ ਹੁਣ ਪਿਛਲੀਆਂ ਪੰਚਾਇਤਾਂ ਨੇ ਤਾਂ ਕੀ ਕੰਮ ਕਰਨਾ ਸੀ, ਹੁਣ ਜੇ ਤਾਂ ਪੰਚਾਇਤਾਂ ਦੀ ਕਿਤੇ ਚੋਣਾਂ ਵੀ ਨਹੀਂ ਨਜ਼ਰ ਆ ਰਹੀਆਂ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, aam adami party ਨੂੰ ਆਮ ਸਾਰੇ ਹੀ ਲੋਕਾਂ ਨੇ ਵੋਟਾਂ ਪਾਈਆਂ, ਪਰ ਉਹ ਜਿਹੜਾ ਕੋਈ ਪਿੰਡ ਦਾ ਇੱਕ ਜਿਹਨੂੰ ਕੋਈ ਤਜਰਬਾ ਨਹੀਂ ਸੀ, ਉਹ ਐਮ ਐਲ ਏ ਦੇ ਜਿਹੜੇ ਐਮ ਐਲ ਏ ਬਣ ਗਏ ਉਹਨਾਂ ਦੇ ਜ਼ਿਆਦਾ ਨੇੜੇ ਸੀ, ਤਾਂ ਐਮ ਐਲ ਏ ਨੇ ਤਾਂ ਗੱਲ ਉਹਦੀ ਹੀ ਸੁਣਨੀ ਸੀ, ਉਹ ਆਪਦੇ ਮੁਤਾਬਕ ਗੱਲ ਨੂੰ ਢਾਲਣਾ ਚਾਹੁੰਦਾ, ਜਦੋਂ ਕਿ ਉਹਨੂੰ ਕੰਮ ਕਰਨ ਦਾ ਕੋਈ ਤਜਰਬਾ ਹੀ ਨਹੀਂ।
ਹੂੰ। ਹੂੰ। ਹੂੰ।
ਉਸ ਕਰਕੇ ਹੁਣ ਜੇ ਤਾਂ ਉਹ ਤਜਰਬੇਕਾਰ ਹੁੰਦੇ ਸਾਰੇ ਹੀ ਬੰਦੇ, ਤਾਂ ਉਹ sarpanchi ਲੈਵਲ ਤੇ ਹੁਣ ਤੱਕ ਉਹਨਾਂ ਨੇ ਪਹੁੰਚ ਜਾਣਾ ਸੀ, ਤਾਂ ਚੋਣਾਂ ਵੀ ਕਰਵਾ ਦੇਣੀਆਂ ਸੀ।
ਹੂੰ। ਹੂੰ।
ਹੁਣ ਉਹ ਸਰਕਾਰ ਵੀ ਦੇਖਦੀ ਆ ਵੀ ਇਹਨਾਂ ਨੂੰ ਕੋਈ ਕੰਮ ਦਾ ਤਜਰਬਾ ਹੈ ਹੀ ਨਹੀਂ, ਇਹਨਾਂ ਨੇ ਲੋਕਾਂ ਨੂੰ ਨੇੜੇ ਲਾਉਣ ਦੀ ਬਜਾਏ ਲੋਕਾਂ ਤੇ ਸਮਾਂ ਬਰਸਟ ਮਾਰ ਮਾਰ ਕੇ ਉਹਨਾਂ ਨੂੰ ਪਿੱਛੇ ਹੀ ਕੀਤਾ, ਕਿਉਂਕਿ ਆਹ ਜਿਹੜੀਆਂ ਪਿਛਲੀਆਂ ਚੋਣਾਂ ਹੋਈਆਂ, ਲੋਕ ਸਭਾ ਚੋਣਾਂ ਹੋਈਆਂ, ਉਹਦੇ 'ਚ ਪਤਾ ਲੱਗ ਗਿਆ ਵੀ ਲੋਕ ਖੁਸ਼ ਨਹੀਂ, ਲੋਕ ਦੁਖੀ ਨੇ ਸਰਕਾਰ ਤੋਂ।
ਹੂੰ। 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 ਹੂੰ।
ਉਹਦਾ ਕਾਰਨ ਸਿਰਫ ਇਹੀ ਸੀ, ਜਿਹੜੇ ਪਿੰਡਾਂ ਦੇ ਵਲੰਟੀਅਰ ਸੀ ਉਹਨਾਂ ਨੂੰ ਲੋਕਾਂ ਨਾਲ ਵਿਚਰਨਾ ਹੀ ਨਹੀਂ ਆਉਂਦਾ, ਉਹਨਾਂ ਨੂੰ ਸਿਰਫ ਆਕੜ ਹੀ ਹੈ ਵੀ ਅਸੀਂ ਆਹ ਇਹ ਚੀਜ਼ ਦਾ ਰੋਹ ਦੇ ਸਕਦੇ ਹਾਂ।
ਜੀ। ਹੂੰ।
ਜਿਹੜੇ ਪਹਿਲੇ sarpanch ਸੀਗੇ, ਜਿਹੜੇ ਹੰਢੇ ਹੋਏ ਆ ਲੋਕਾਂ ਦੇ ਵਿੱਚ, ਉਹਨਾਂ ਨੇ ਕੰਮ ਕੀਤਾ, ਉਹ ਪਿਆਰ ਨਾਲ ਲੋਕਾਂ ਦੇ ਕੰਮ ਵੀ ਕਰਦੇ ਸੀਗੇ, ਪਿੰਡ 'ਚ ਵਿਕਾਸ ਵੀ ਹੁੰਦਾ ਸੀਗਾ ਔਰ ਲੋਕ ਖੁਸ਼ ਵੀ ਹੁੰਦੇ ਸੀਗੇ।
ਜੀ। ਜੀ।
ਹੁਣ ਜਦੋਂ ਇਹਨਾਂ ਨੇ ਲੋਕਾਂ ਨੂੰ ਬਿਲਕੁਲ ਨਾਰਾਜ਼ ਹੀ ਕਰਤਾ, ਤਾਂ ਉਹਨਾਂ ਨੂੰ ਦਿਖਦਾ ਵੀ ਜਿਹੜੇ ਲੋਕ ਇਹਨਾਂ ਤੋਂ ਨਾਰਾਜ਼ ਨੇ, ਸਾਡੀ panchayat ਤਾਂ ਬਣਨੀ ਨਹੀਂ। ਉਸ ਕਰਕੇ ਮੈਨੂੰ ਤਾਂ ਇਹ ਲੱਗਦਾ ਵੀ ਉਹ ਢਿੱਲੇ ਹੋਏ।
ਜੀ, ਤੇ ਜੇਕਰ ਆਪਾਂ ਗੱਲ ਕਰੀਏ ਪਿੰਡਾਂ ਦੀ, ਤਾਂ ਪਿੰਡਾਂ ਦੇ ਜਿਹੜੇ sarpanch ਨੇ ਉਹਨਾਂ ਨੂੰ ਪਿੰਡਾਂ ਦੇ ਨਾਲ ਲਗਾਵ ਹੁੰਦਾ, ਇੰਜ ਹੁੰਦਾ ਕਿ ਅਸੀਂ ਆਪਣੇ ਵੋਟਰਾਂ ਨੂੰ ਸਾਂਭ ਕੇ ਰੱਖਣਾ ਪਿੰਡ ਦੇ ਵਸਨੀਕਾਂ ਨੂੰ। ਪਰ ਹੁਣ ਪਿੰਡ ਵਿੱਚ ਲੱਗੇ ਹੋਏ ਨੇ ਸਰਕਾਰ ਦੇ ਆਪਣੇ ਪ੍ਰਬੰਧਕ, ਤੇ ਪਿੰਡ ਦੇ ਵਿੱਚ sarpanch ਨਹੀਂ ਹਨ ਮੋਤਬਰ ਹੈ ਨਾ, ਪਰ ਪ੍ਰਬੰਧਕ ਲੱਗੇ ਹੋਏ ਨੇ। ਇਹਨਾਂ ਦਾ ਕੋਈ ਅਸਰ ਜਿਹੜਾ ਪਿੰਡ ਦੇ ਵਿਕਾਸ ਤੇ ਪਿੰਡ ਦੇ ਵਸਨੀਕਾਂ ਦੇ ਜੀਵਨ ਪੱਧਰ ਦੇ ਉੱਤੇ ਪਏਗਾ?
ਇਹ ਤਾਂ ਪੈਣਾ ਹੀ ਹੈ ਜੀ। ਬਹੁਤ ਬੰਦਿਆਂ ਨੂੰ ਤਾਂ ਅਜੇ ਵੀ ਇਹ ਲੱਗ ਰਿਹਾ ਕਿ ਜਿਹੜੀਆਂ ਪਹਿਲਾਂ ਸਰਕਾਰਾਂ ਕਿਸੇ ਅੱਧੇ ਦੁਨੀਆ ਤਾਂ ਇਦਾਂ ਦੀ ਵੀ ਅਜੇ ਹੈਗੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਪੰਚਾਇਤਾਂ ਭੰਗ ਹੋ ਸਕਦੀਆਂ ਹੋ ਗਈਆਂ, ਵੀ ਇਹ ਕੰਮ ਕਰ ਸਕਦਾ ਜਾਂ ਨਹੀਂ।
ਹੂੰ
ਉਹ ਤਾਂ ਅੱਜ ਵੀ ਇਹੀ ਦੇਖੀ ਜਾਂਦੇ ਵੀ ਇਹਨਾਂ ਨੇ ਆਹ ਫਲਾਨਾ ਕੰਮ ਨਹੀਂ ਕੀਤਾ, ਜਦ ਕਿ ਉਹ sarpanch ਦੇ ਤਾਂ ਹੁਣ ਬਸ ਦੀ ਗੱਲ ਹੀ ਨਹੀਂ ਕਿ ਜਦੋਂ panchayat ਭੰਗ ਹੋ ਗਈ, ਨਾ ਉਹ ਮਤਾ ਪਾ ਸਕਦਾ, ਨਾ ਕੋਈ ਪੈਸਾ ਖਰਚ ਸਕਦਾ।
ਹੂੰ ਹੂੰ ਹੂੰ
ਜਿਹੜੇ ਪ੍ਰਬੰਧਕ ਸੀ, ਪ੍ਰਬੰਧਕ ਨੂੰ ਜੇ ਵਲੰਟੀਅਰ ਕੋਈ ਚੰਗੀ ਸੋਚ ਵਾਲੇ ਹੁੰਦੇ, ਉਹ ਅੱਜ ਤੱਕ ਉਹਨਾਂ ਨੇ ਕੰਮ ਕਰਵਾ ਲੈਣਾ ਸੀ, ਪਰ ਉਹਨਾਂ ਨੂੰ ਪਤਾ ਹੀ ਨਹੀਂ ਵੀ ਕੰਮ ਕਰਵਾਉਣਾ ਕਿਵੇਂ।
ਹੂੰ ਹੂੰ ਪ੍ਰਬੰਧਕ ਔਰ sarpanch ਦੇ ਰਿਗਾਰਡਿੰਗ ਜਸਵੀਰ ਜੀ ਦੇ ਨਾਲ ਗੱਲ ਇਸ ਲਈ ਕੀਤੀ ਹੈ ਕਿਉਂਕਿ ਦੇਖਿਆ ਜਾਵੇ ਤਾਂ ਹੁਣ ਪਿੰਡਾਂ ਦੇ ਵਿੱਚ ਪ੍ਰਬੰਧਕ ਲੱਗੇ ਹੋਏ ਕਰੀਬ ਦੋ ਮਹੀਨੇ ਹੋ ਚੁੱਕੇ ਨੇ, ਪਰ ਇਹ ਦੋ ਮਹੀਨੇ ਦੇ ਸਮੇਂ ਦੇ ਵਿੱਚ ਪਿੰਡਾਂ ਦੇ ਵਿਕਾਸ ਕੰਮ ਜਿਹੜੇ ਨੇ ਉਹ ਐਜ਼ it is ਹੀ ਪਏ ਨੇ। ਪਿੰਡਾਂ ਦੀਆਂ ਨਾਲੀਆਂ ਭਰੀਆਂ ਪਈਆਂ ਨੇ, ਪਿੰਡਾਂ ਦੀਆਂ ਸੜਕਾਂ ਟੁੱਟੀਆਂ ਪਈਆਂ ਨੇ, ਇੱਥੋਂ ਤੱਕ ਕਿ ਪਿੰਡਾਂ ਦੇ ਵਿੱਚ ਸਿਰਫ ਮਨਰੇਗਾ ਵਰਕ ਹੋਰ ਪਾਸੇ ਜਾ ਕੇ ਸੂਇਆਂ ਦੇ ਉੱਤੇ ਤਾਂ ਘਾਹ ਸਾਫ਼ ਕਰਦੇ ਨੇ, ਪਰ ਪਿੰਡਾਂ ਦੇ ਵਿੱਚ ਜਿਹੜੇ ਘਾਹ ਸਾਫ਼ ਹੋਣ ਵਾਲਾ ਉਹ ਐਜ਼ it is ਹੀ ਹੈ। ਤੁਹਾਡੇ ਪਿੰਡ ਦੇ ਜੇਕਰ ਆਪਾਂ ਮਨਰੇਗਾ ਦੀ ਗੱਲ ਕਰੀਏ ਤਾਂ ਤੁਹਾਡੇ ਪਿੰਡ ਦੀ ਮਨਰੇਗਾ ਕੰਮ ਕਰ ਰਹੀ ਹੈ ਇਸ ਵਕਤ?
ਬਹੁਤ ਘੱਟ ਨੇ ਜੀ, ਪਰ ਅਸੀਂ ਬਾਹਰੋਂ ਹੀ ਲੇਬਰ ਲੈ ਕੇ ਆਉਂਦੇ ਰਹੇ ਹਾਂ ਪਹਿਲਾਂ ਵੀ ਤੇ ਹੁਣ ਵੀ ਬਾਹਰੋਂ ਹੀ ਲੇਬਰ ਆਉਂਦੀ ਆ।
ਜੀ,
ਨਾਲ ਕੁਛ ਜਿਹੜੇ ਪਿੰਡ ਦੀਆਂ ਪੰਜ ਛੇ ਦਸ ਕੁ ਬੁੜੀਆਂ ਨੇ, ਦਸਾਂ ਚੋਂ ਵੀ ਪੰਜ ਛੇ ਹੀ ਆਉਂਦੀਆਂ।
ਜੀ।
ਉਹ ਉਹ ਕੰਮ ਅੱਜ ਵੀ ਕਰ ਰਹੀਆਂ, ਪਰ ਉਹ ਹੁਣ ਸਾਡੇ ਅੰਡਰ ਤਾਂ ਹੈ ਨਹੀਂ ਗੀ ਗੱਲ।
ਜੀ।
ਹੁਣ ਤਾਂ ਜੋ ਗਾਂਹ ਤੋਂ ਸਰਕਾਰ ਵੱਲੋਂ ਆਰਡਰ ਲੱਗ ਜਾਂਦਾ ਵੀ ਆਹ ਬੂਟੇ ਲਾ ਲਓ, ਜਿਵੇਂ ਦੋ ਦੁਕਾਨਾਂ ਬਣੀਆਂ ਸਾਡੀਆਂ, ਉਹ ਉਹ ਬਣਾਤੀਆਂ।
ਹੂੰ
ਜਿਹੜੇ ਬਾਹਰ ਬੂਟੇ ਆ ਜਾਂਦੇ ਆ, ਬੂਟੇ ਲਾਉਣੇ ਜਾਂ ਉਹ ਸਾਫ਼ ਸਫਾਈ ਕਰਨੀ। ਪਿੰਡ 'ਚ ਤਾਂ ਹੁਣ ਜੇ sarpanch ਆਪਦੀ ਮਰਜ਼ੀ ਨਾਲ ਕੰਮ ਕਰਾਵੇ ਤਾਂ ਹੀ ਉਹ ਹੋਊਗਾ। ਹੁਣ ਉਹ ਜਦੋਂ ਸਰਕਾਰ ਵੱਲੋਂ ਆਰਡਰ ਆਉਂਦਾ, ਬਸ ਉਹਦੇ ਮੁਤਾਬਕ ਉਹ ਆਪਣੇ ਆਪ ਕੰਮ ਕਰੀ ਜਾਂਦੇ।
ਹੂੰ ਜੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਾਣਨ ਲਈ ਕਿ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਸਰਕਾਰ ਵੱਲੋਂ ਲਗਾਏ ਗਏ ਪ੍ਰਬੰਧਕਾਂ ਦੀ ਨਿਗਰਾਨੀ ਦੇ ਵਿੱਚ ਕਿਹੜੇ-ਕਿਹੜੇ ਪਿੰਡ ਦੇ ਵਿਕਾਸ ਕੰਮ ਹੋਏ ਨੇ ਜਾਂ ਕਿਹੜੇ-ਕਿਹੜੇ ਪਿੰਡ ਦੇ ਹਾਲਾਤ ਹੋਰ ਖਸਤਾ ਹੋਏ ਨੇ, ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।